ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਬਾਈਆਂ ਨੂੰ ਧਰਮਕੋਟ ਹੀ ਪੈਂਦੀ ਹੈ। ਤੇ ਵੀਰਾਂ ਦਾ ਵਪਾਰ ਦਾ ਕੰਮ ਆ, ਸੋਹਣਾ ਸਾਫ ਸੁਥਰਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਟੌਪ ਦੇ ਨਗ ਦਿਖਾਉਣੇ ਆ, ਵਧੀਆ ਬਰੀਡ ਵਾਲੇ ਆ। ਵਿੱਚ ਕਈ ਨਗ ਤਾਂ ਹੈਗੇ ਜਰਸੀ ਦੇ ਤੇ ਬਾਕੀ ਆ ਗਏ HF ਦੇ ਨਗ। ਬਾਕੀ ਡਿਟੇਲ ਆਪਾਂ ਬਾਈਆਂ ਤੋਂ ਲਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ ਜੀ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਤੇ ਵੀਡੀਓ 'ਚ ਆਪਣੇ ਨਾਲ ਐਂਡ ਤੱਕ ਜੁੜੇ ਰਹੋ ਤੇ ਆਪਾਂ ਵਧੀਆ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਜਰਸੀ ਦੇ ਨਗ ਤੇ HF ਦੇ ਨਗ ਦਿਖਾਵਾਂਗੇ। ਤੇ ਬਾਕੀ ਵੀਰ ਦੇ ਨਾਲ ਕਰਾਉਂਦੇ ਆ ਗੱਲਬਾਤ, ਐਡਰੈਸ ਕਰਦੇ ਆ ਕਨਫਰਮ ਤੇ ਪਸ਼ੂਆਂ ਬਾਰੇ ਲੈਂਦੇ ਆ ਡਿਟੇਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੈ ਜੀ?
ਵਧੀਆ ਜੀ, ਵਧੀਆ ਬਾਈ।
ਵੀਰੇ, ਆਪਣਾ ਐਡਰੈਸ ਕਨਫਰਮ ਕਰਿਓ।
ਆਪਣਾ ਜੀ ਹੈਗਾ ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਠੀਕ ਹੈ।
ਹਾਂਜੀ।
ਤੇ ਮੋਬਾਈਲ ਨੰਬਰ ਵੀਰੇ?
ਆਪਣਾ ਫੋਨ ਨੰਬਰ ਹੈਗਾ 8264818960 ਜੀ।
82648 18960।
18960। ਹਾਂਜੀ।
ਇਹ ਵੀਰ ਦਾ ਨੰਬਰ ਹੈ ਜੀ। ਤੇ ਵੀਰੇ, ਆਪਾਂ ਤੇਰੀ ਪਹਿਲਾਂ ਵੀ ਵੀਡੀਓ ਪਾਈ ਸੀ, ਕਿਵੇਂ ਵਧੀਆ ਰਿਹਾ ਰਿਸਪੌਂਸ?
ਵਧੀਆ ਵਧੀਆ ਵੀਰੇ, ਮਾਲ ਤਾਂ ਆਪਣਾ ਬਾਬੇ ਦੀ ਕਿਰਪਾ ਨਾਲ ਉਦਾਂ ਹੀ ਵਿਕ ਜਾਂਦਾ ਵੀਰੇ।
ਠੀਕ, ਚਲੋ ਵਧੀਆ, ਚੰਗੀ ਗੱਲ।
ਹਾਂਜੀ।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਕਿੰਨੇ ਨਗ ਆ ਤਕਰੀਬਨ?
ਹੈਗੇ ਆ ਜੀ 8-9 ਨਗ।
8-9 ਨਗ ਆ। ਤੇ ਕਿਹੜੇ ਪਾਸੋਂ ਫਿਰ ਕਰਕੇ ਸ਼ੁਰੂ?
ਹਾਂਜੀ। ਇੱਧਰੋਂ ਹੀ ਕਰਦੇ ਆ ਵੀਰੇ।
ਪਹਿਲੇ ਨੰਬਰ ਤੇ ਦੇ ਨੁਗਰੀ ਵਛੇਰੀ ਵਰਗੀ ਵੱਛੀ ਹੈ ਚਿੱਟੇ ਰੰਗ ਦੀ, ਇਹਦੀ ਦੱਸ ਕੀ ਡਿਟੇਲ ਆ ਵੀਰੇ?
ਇਹ ਵੀਰੇ 5 ਕੁ ਮਹੀਨਿਆਂ ਦਾ ਬੱਚਾ।
5 ਮਹੀਨਿਆਂ ਦੀ ਉਮਰ ਹੈ ਇਹਦੀ।
ਹਾਂਜੀ।
ਤੇ ਮੰਨ ਕੇ ਚੱਲ ਸੀਮਨ ਦੀ ਕੋਈ ਡਿਟੇਲ ਇਹਦੀ ਕਿਹੜੇ ਸੀਮਨ ਦੀ ਆ?
ਸੀਮਨ ਵੀਰੇ ਆਪਾਂ ਨਹੀਂ ਦੱਸਣਾ ਗਾ।
ਠੀਕ ਹੈ।
ਹਾਂਜੀ।
ਲਓ ਵੀ ਸੱਜਣੋ, ਇਹ ਤਾਂ ਗੱਲ ਬਾਈ ਨੇ ਕਰੀ ਹੈ ਲੱਖ ਰੁਪਈਏ ਦੀ। ਬਾਈ ਕਹਿੰਦਾ ਵੀ ਸੀਮਨ ਦੀ ਡਿਟੇਲ ਆਪਾਂ ਕਿਸੇ ਦੀ ਨਹੀਂ ਦੱਸਣੀ, ਅਗਲਾ ਆਪਦੀ ਸਮਝ ਨਾ ਲਵੇ। ਬਾਕੀ ਜਿਹੜੇ ਲਾਲ ਹੁੰਦੇ ਆ ਸੱਜਣੋ, ਤਾਂ ਰੂੜੀਆਂ ਤੇ ਪਈ ਵੀ ਅਗਲਾ ਕਹਿੰਦਾ ਜਗਦੇ ਆ। ਜਿਹੜੀ ਬਰੀਡ ਆ ਉਹ ਆਟੋਮੈਟਿਕ ਆਪਦੇ ਮੂੰਹੋਂ ਆਪੇ ਬੋਲੂਗੀ। ਤੇ ਬਾਕੀ ਕੁਆਲਿਟੀ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੀ ਆ ਤੇ ਜਾਨਵਰ ਸਾਰੇ ਕੁਆਲਿਟੀ ਵਾਲੇ ਆ।
ਆ ਫੜ ਲਾ ਵੀ। ਆ ਦੇਖ ਵੀਰੇ,
ਪਹਿਲੇ ਨੰਬਰ ਤੇ ਜਿਹੜੀ ਵੱਛੀ, ਬਾਈ ਕਹਿੰਦਾ ਵੀ ਸੀਮਨ ਦੀ ਡਿਟੇਲ ਦਾ ਆਪਾਂ ਕੋਈ ਨਹੀਂ ਦੱਸਣੀ, ਪਰ ਵੱਛੀ ਦੀ ਕੁਆਲਿਟੀ ਤੇ ਮਾਰੋ ਨਿਗਾਹ ਤੁਸੀਂ ਕਰਾਂ ਦੀ। ਲੈ ਚੱਲ ਵੀਰੇ ਅੱਗੇ ਨੂੰ। ਪਿੰਕ ਨੋਜ਼ ਵਾਲੀ ਹੈਗੀ, ਨਾਲ ਇਹਦੇ ਹੈਗੀ ਬਲੈਕ ਕਲਰ ਦੇ ਵਿੱਚ, ਹੈ ਨਾ?
ਬਲੈਕ ਕਲਰ ਚ ਜੀ, ਹਾਂਜੀ।
ਤੇ ਨਾਲ ਆ ਗਈ ਜਰਸੀ ਦੀ।
ਜਰਸੀ ਆ ਉੱਥੇ ਖੜਾ ਦਿੰਦੇ ਵੀਰੇ,
ਤਿੰਨਾਂ ਮੰਨ ਕੇ ਚੱਲੋ ਲੋਕ ਤਾਂ ਬਣਾਉਂਦੇ ਆ ਜੋੜੀ, ਤੇ ਪਰ ਬਾਈ ਨੇ ਬਣਾਈ ਆ ਸੱਜਣੋ ਤਿੱਕੜੀ। ਤੇ ਤਿੱਕੜੀ ਦੇ ਵਿੱਚ ਵੀ ਤਿੰਨੇ ਨਗ ਹੀ ਪੂਰੇ ਟੌਪ ਦੇ ਆ। ਇੱਕ ਤਾਂ ਆ ਗਈ ਬਲੈਕ ਕਲਰ ਦੇ ਵਿੱਚ ਤੇ ਨਾਲ ਆ ਗਈ ਇੱਕ ਜਰਸੀ ਦੀ।
ਇੱਥੇ ਵੀਰੇ ਫੜਾ ਦੇ, ਲੈ ਫੜਾ ਦੇ।
ਤੇ ਜਰਸੀ ਦੀ ਡਿਟੇਲ ਕੀ ਆ ਵੀਰੇ, ਕਿੰਨੀ ਉਮਰ ਆ?
ਇਹ ਵੀ ਵੀਰੇ 5 ਕੁ ਮਹੀਨਿਆਂ ਦਾ ਬੱਚਾ, ਖੀਰਾ ਹੀ ਆ।
5 ਮਹੀਨਿਆਂ ਦੀ ਉਮਰ ਆ ਜਰਸੀ ਦੀ।
ਇਹ ਤਿੰਨੇ ਵੀਰੇ ਇੱਕੇ ਘਰੋਂ ਲਈਆਂ ਵਾ, ਤਿੰਨੇ ਇੱਕੇ ਘਰੋਂ ਲਈਆਂ ਵਾ ਤੇ ਤਿੰਨੇ ਇਕੱਠੀਆਂ ਹੀ ਦੇ ਦੇਣੀਆਂ
ਤੇ ਤਿੰਨੇ ਮੰਨ ਕੇ ਚੱਲ ਤਿੰਨੇ ਖੀਰੀਆਂ ਹੀ ਆ, ਹਨਾ? ਅੱਛਾ, ਤਿੰਨੇ ਖੀਰੀਆਂ ਵੱਛੀਆਂ ਤੇ ਤਿੰਨੇ ਇੱਕੋ ਘਰੋਂ ਬਾਈ ਕਹਿੰਦਾ ਲਈਆਂ ਤੇ ਤਿੰਨੇ ਇਕੱਠੀਆਂ ਹੀ ਆਪਾਂ ਦੇਣੀਆਂ। ਲਓ ਵੀ ਸੱਜਣੋ, ਮਾਰ ਲਓ ਤਿੰਨਾਂ ਤੇ ਕਰਾਂ ਨਿਗਾਹ। ਪਹਿਲਾਂ ਤਾਂ ਜਰਸੀ ਦੀ ਕੁਆਲਿਟੀ ਦੇਖੋ, ਥਣਾਂ ਥੁਣਾਂ ਦੀ ਐਂ ਆ ਜਿਵੇਂ ਗੱਭਣ ਹੁੰਦੀ ਹੈ, ਚਾਰ ਹੀ ਥਣ, ਪੂਰੇ ਮੋਟੇ ਮੋਟੇ ਥਣ ਸੋਹਣੇ।
ਵੀਰੇ। ਪਲੀ ਵੇਖ ਬੱਚੀ ਕਿੰਨੀ ਆ, ਸਿੰਘ ਤਾਂ ਵੀਰੇ ਦਗਾਏ ਜਾਣੇ ਆ।
ਹਾਂ, ਕੁਆਲਿਟੀ ਤੇ ਮਾਰੋ ਨਿਗਾਹ। ਹਾਂ, ਛੋਟਾ ਛੋਟਾ ਸਿੰਗ ਜ਼ਰੂਰ ਹੈ, ਫੇਸ ਕੁਆਲਿਟੀ ਦੇਖੋ ਜੀ।
ਤੇ ਫੇਸ ਕੁਆਲਿਟੀ ਵੀਰੇ, ਫੇਸ ਕੁਆਲਿਟੀ ਵੇਖ ਵੀਰੇ, ਪਿਓਰ ਪੰਜਾਬ ਵਾਲੀ ਜਰਸੀ ਬੱਚੀ ਆ।
ਐ ਮੈਂ ਕਿਹਾ ਪਿਓਰ, ਸਹੀ ਗੱਲ ਆ, ਪੰਜਾਬ ਵਾਲੀ ਜਰਸੀ ਆ ਗਈ ਬਾਈ ਕਹਿੰਦਾ। ਤੇ ਵੇਲ ਵੂਲ ਬਹੁਤ ਲੰਮੀ ਹੈ, ਸੋਹਣੀ ਲੈਂਥ ਹੈ ਤੇ ਜਿਹੜੀ
ਥਾਣ ਇਹਦੇ ਵੀ ਚਾਰ ਆਈ, ਮਾੜੀ ਇੱਕ ਬਿੰਦੀ ਆ, ਉਹਦਾ ਵੀ ਕੋਈ ਚੱਕਰ ਨਹੀਂ ਆ।
ਠੀਕ ਆ। ਹਾਂ, ਮੇਨ ਚਾਰ ਹੀ ਥਣ ਹੈ ਨਾ, ਬਾਕੀ ਝੋਲੀ ਝਾਲੀ ਓਕੇ ਦੀ ਰਿਪੋਰਟ ਆ।
ਹਾਂਜੀ, ਮੈਂ ਚਾਰ ਥਾਣੀਆਂ ਇਹਦੇ ਵੀ ਵੀਰੇ, ਚਾਰ ਥਾਣੀਆਂ ਵੇਖ ਵੀਰੇ ਬੱਚੇ ਦੇ।
ਇਹਦੇ ਵੀ ਚਾਰ ਹੀ ਥਣ ਹੈ, ਬਹੁਤ ਸੋਹਣੇ ਤੇ ਬਿਰਲ ਤੇ ਥਣ ਲੱਗੇ ਹੋਏ ਆ।
ਹਾਂਜੀ,
ਤੇ ਬਾਕੀ ਚੰਗੀਆਂ ਵਹਿੜਾਂ ਸੱਜਣੋਂ ਤਿਆਰ ਹੋਣਗੀਆਂ।
ਆ ਵੀਰੇ ਲੂਈ ਲਾਈ ਬੱਚੇ ਦੀ ਬਹੁਤ ਆ।
ਬਾਕੀ ਜਿਹੜੀ ਕੁਆਲਿਟੀ ਆ ਗਈ, ਬਰੀਡ ਬਹੁਤ ਵਧੀਆ।
ਹਾਂਜੀ, ਬਹੁਤ ਬਰੀਡ ਆ ਬੱਚੇ
ਇੱਕ ਤਾਂ ਆ ਗਈ ਬਲੈਕ ਕਲਰ ਦੇ ਵਿੱਚ, ਬਹੁਤ ਸੋਹਣੀ ਮੰਨ ਕੇ ਚਲੋ ਵੱਛੀ ਆ। ਤਿੰਨੇ ਵੱਛੀਆਂ ਪੂਰੀਆਂ ਟੌਪ ਦੀਆਂ। ਜਰਸੀ ਦੀ ਫੇਸ ਕੁਆਲਿਟੀ ਦੇਖੋ ਜੀ, ਮੱਥੇ 'ਚ ਟੋਆ ਤੇ ਮੋਟੀ ਅੱਖ ਹੈ, ਜਾਣੀ ਕਿ ਜਰਸੀ ਦੇ ਸਾਰੇ ਕਰੈਕਟਰ ਪੂਰੇ ਕਰਦੀ ਆ।
ਪੂਰੇ ਪੂਰੇ ਕਰਦੀ ਆ ਵੀਰੇ।
ਛੋਟਾ ਛੋਟਾ ਸਿੰਗ ਜ਼ਰੂਰ ਆ ਗਿਆ ਤੇ ਸਿੰਗ ਇਹ ਦਾਗਿਆ ਵੀ ਜਾਣੇ ਹਨਾ ਵੈਸੇ।
ਹਾਂਜੀ ਹਾਂਜੀ, ਇਹ ਵੀਰੇ ਦਾਗਿਆ ਇਹਨਾਂ ਦਾ ਕੋਈ ਚੱਕਰ ਨਹੀਂ ਆ।
ਕਈ ਭਰਾ ਘੋਲ ਕਰ ਜਾਂਦੇ ਆ, ਪਰ ਇਹ ਗੱਲ ਦੀ ਘੋਲ ਨਹੀਂ ਚਾਹੀਦੀ ਵੀਰੇ।
ਇਹ ਵੀਰੇ ਸਾਹਮਣ ਦੇਖੋ ਵੀਰੇ, ਬੱਚੇ ਉਹਨਾਂ ਨੇ ਵੇਚੇ ਆ
ਹਾਂ, ਬਹੁਤ ਸੋਹਣੇ ਜਾਣੀ ਕਿ ਮੰਨ ਕੇ ਚਲੋ ਬੱਚੇ ਆ, ਇੱਕੋ ਘਰੋਂ ਹੀ ਆਏ ਆ ਵੀਰੇ।
ਇੱਕੇ ਘਰੋਂ, ਇੱਕੇ ਘਰੋਂ ਵੀਰੇ।
ਤੇ ਫਿਰ ਇਹਨਾਂ ਦੀ ਦੱਸ ਫਿਰ ਕੀ ਡਿਮਾਂਡ ਆ ਵੀਰੇ?
ਵੀਰੇ ਡਿਮਾਂਡ ਹੈਗੀ ਆ ਇਹਦੀ ਵੀ 12.5, ਇਹਦੀ ਵੀ 12.5,
ਹਾਂ, 12.5, 12.5 ਹੀ ਉਹਦੀ ਹੈ।
25,000 ਰੁਪਿਆ ਹੋ ਗਿਆ।
ਠੀਕ ਆ। ਹਾਂ,
ਠੀਕ ਆ ਵੀਰੇ, ਇਹਦਾ ਹੈਗਾ ਵੀਰੇ 7500 ਰੁਪਿਆ
7500 ਰੁਪਈਆ।
ਤੇ
ਜੇ ਕੋਈ ਤਿੰਨੇ ਨਗ ਲੈਣਾ ਚਾਹਵੇ ਵੀਰੇ, ਫਿਰ ਕੋਈ ਉਹੋ ਜਿਹਾ ਹੋ ਜੂ ਮਾਨਤਾਨ?
26,000 ਦੇ ਤਿੰਨੇ ਨਗ, ਤਿੰਨੇ ਨਗ।
26,000 ਦੇ ਤਿੰਨੇ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਜੇ ਕਿਸੇ ਨੇ ਕੱਲੀ ਕੱਲੀ ਖਰੀਦਣੀ ਆ, ਇਹ ਜੋੜੀ ਆ ਗਈ 12.5 12 ਦੀ, ਇਹ ਆ ਗਈ 7500 ਰੁਪਏ ਦੀ। ਜੇ ਕੋਈ ਤਿੰਨੇ ਨਾ ਖਰੀਦਣਾ ਚਾਹੁੰਦਾ, ਬਾਈ ਕਹਿੰਦਾ ਵੀ ਆਪਾਂ 26,000 ਰੁਪਏ ਦੇ ਦੇ ਦਾਂਗੇ। ਬਾਕੀ ਮੌਕੇ ਤੇ ਮਾਨਤਾਨ ਸੱਜਣੋ ਜ਼ਰੂਰ ਹੋ ਜਾਊਗਾ।
ਬਾਈ ਕੋਈ ਦਿੰਦਾ ਨਹੀਂ,
ਸਹੀ ਗੱਲ ਆ, ਕੋਈ ਦਿੰਦਾ ਨਹੀਂ ਹੈ ਨਾ।
ਐਡੀ ਪਲੀ ਬੱਚੀ ਵੀਰੇ, ਅਗਲਾ 15,000 ਰੁਪਿਆ ਮੰਗ ਕੇ ਬਹਿ ਜਾਂਦਾ, ਕਹਿੰਦਾ ਦੇਣੀ ਆ, ਅਗਲਾ ਅੜੀ ਕਰ ਲੈਂਦਾ।
ਹਾਂ, ਸਹੀ ਗੱਲ ਆ, ਇਹ ਤਾਂ ਹੈ।
25,000 26 ਦੇ ਵੀਰੇ ਕੌਣ ਦਿੰਦਾ ਬੱਚੇ?
ਹਾਂ, ਸਹੀ ਗੱਲ ਆ। ਬਾਕੀ ਤਿੰਨੇ ਬੱਚੇ ਪੂਰੇ ਕੁਆਲਿਟੀ ਵਾਲੇ ਆ।
ਆ ਬੱਚਾ ਵੀਰੇ ਕਿੰਨਾ ਕੁਆਲਿਟੀ ਦਾ, ਅਗਲਾ ਕੱਲਾ 15-20,000 ਦਾ ਬੱਚਾ ਵੇਚਦਾ।
ਹਾਂ, ਸਹੀ ਗੱਲ ਆ, ਪਰ ਆਪਾਂ 12.5 ਦਾ ਦੇ ਦੇਣਾ ਹੈ।
ਯਾਰ ਵੀਰੇ ਕੋਈ ਤਾਂ ਲਊਗਾ ਕੱਲਾ ਕੱਲਾ 12.5 12,000 ਦੇ ਬੱਚਾ ਦਊਂਗਾ 7500 ਦਾ।
ਠੀਕ ਹੈ,
ਜੇ ਕੋਈ ਇਕੱਠੀਆਂ ਲੈਂਦਾ ਤਿੰਨੇ 26,000 ਦੀਆਂ ਦਊਂਗਾ।
ਠੀਕ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਜੇ ਕੋਈ ਕੱਲਾ ਕੱਲਾ ਖਰੀਦੂ ਤਾਂ ਫਿਰ ਤੁਹਾਨੂੰ ਰੇਟ ਦੱਸ ਹੀ ਦਿੱਤਾ।
ਲੁੱਟ ਲਓ ਮੇਲਾ, ਕਿਹਨੇ ਲੁੱਟਣਾ ਬਾਈ।
ਤੇ ਜੇ ਸੱਜਣੋ ਮੰਨ ਕੇ ਚੱਲੋ ਵੀ ਤਿੰਨੇ ਕੋਈ ਤਿੰਨੇ ਨਾ ਇਕੱਠੀਆਂ ਖਰੀਦਦਾ, ਤੇ ਬਾਈ ਕਹਿੰਦਾ ਵੀ ਆਪਾਂ 26,000 ਰੁਪਏ ਦੇ ਦੇ ਦਾਂਗੇ।
ਦੇਖੀ ਵੀਰੇ ਬੱਚੀ ਦੀ ਖੜਨੀ ਵੇਖ।
ਬਾਕੀ ਬਣਦਾ ਮਾਨਤਾਨ ਮੌਕੇ ਤੇ ਜ਼ਰੂਰ ਕਰੂਗਾ।
ਇਹ ਵੀਰੇ ਆਪਾਂ ਨੂੰ ਬੜਾ ਲਾਲਚ ਨਹੀਂ ਹੁੰਦਾ, ਹਜ਼ਾਰ ਹਜ਼ਾਰ ਆਪਾਂ ਨੂੰ ਆ ਜਾਵੇ ਵਾਧੂ ਆ, ਆਪਣੇ ਕੋਲ ਮਾਲ ਵੀਰੇ ਵਾਧੂ ਖੜਾ, ਆਪਾਂ ਵੇਚਣਾ ਹੁੰਦਾ।
ਸਹੀ ਗੱਲ ਆ, ਸਹੀ ਗੱਲ ਹੈ। ਬਾਕੀ ਪ੍ਰਮਾਤਮਾ ਦੀ ਕਿਰਪਾ ਬਾਈਆਂ ਤੇ, ਬਹੁਤ ਸੋਹਣਾ ਵਧੀਆ ਮਾਲ ਮੰਨ ਕੇ ਚੱਲੋ ਵੇਚਦੇ ਆ।
ਠੀਕ ਹੈ ਨਾ ਜੀ,
ਪਰ ਅੱਜ ਦੀ ਵੀਡੀਓ ਦੇ ਵਿੱਚ ਵੀ ਧਮਾਕਾ ਹੀ ਕੀਤਾ ਬਾਈਆਂ ਨੇ।
ਆਪਾਂ ਕਿਹੜਾ ਮਾਲ ਰੱਖਣਾ ਵੀਰੇ।
26,000 ਰੁਪਏ ਦੇ ਤਿੰਨ ਨਗ ਸੱਜਣੋ ਮਿਲ ਜਾਣਗੇ ਤੁਹਾਨੂੰ। ਤੇ ਜੇ ਆਪਾਂ ਬਾਹਲਾ ਹਿਸਾਬ ਕਿਤਾਬ ਲਾਈਏ, ਜਿਵੇਂ ਜਰਸੀ ਹੈ, ਜੇ ਸਿੰਗ ਨਾ ਹੁੰਦੇ ਕੱਲੀ 26 ਦੀ ਸੀ ਬਾਈ, ਹੈਨਾ?
ਯਾਰ ਵੀਰੇ ਅਗਲਾ ਸੰਗਤ ਗਾ ਲਵੇ, 15,000 ਦਾ ਕੱਲਾ ਬੱਚਾ ਇਹ ਆ, 15 ਦਾ ਬੱਚਾ ਵੀਰੇ ਇਹ ਆ।
ਹਾਂ, ਸਹੀ ਗੱਲ, ਸਹੀ ਗੱਲ।
ਠੀਕ ਆ ਵੀਰੇ, ਸਾਂਭ ਲਵੇ। ਤੇ ਇਹਦਾ ਵੀਰੇ ਆਫਰ ਹੀ ਆ, ਤਾਂ ਵੀ ਆਪਾਂ ਫੁੱਲੀ ਆਫਰ ਹੀ ਕਰਤੀ ਬਈ।
ਸਹੀ ਗੱਲ। 26,000 ਦੇ ਵਿੱਚ ਤੁਹਾਨੂੰ ਸੱਜਣੋ।
26 ਦੇ ਕੋਈ ਬੱਚੇ ਦੇ ਦੇਵੇ ਆਪਾਂ ਨੂੰ ਵੀ ਬਾਹਰੋਂ ਕਵੇ ਬਈ ਕੋਈ ਤੂੰ ਮੁੱਲ ਗਲਤ ਪਾਇਆ ਵਾ, ਆਪਾਂ ਤਾਂ ਵੀ ਬੱਚੇ ਤਿੰਨੇ ਫ੍ਰੀ ਦੇ ਦਾਂਗੇ ਯਾਰ।
ਸਹੀ ਗੱਲ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਫੁੱਲ ਗਾਰੰਟੀ ਹੈ, ਆਦਾ ਮਾਰਕੀਟ ਦੇ ਵਿੱਚ ਰੇਟ ਦੇਖ ਕੇ ਆਇਓ।
ਹੋਰ ਦੱਸ ਯਾਰ,
ਪਰ ਇਸ ਤਰ੍ਹਾਂ ਦੀ ਆਹ ਕੁਆਲਿਟੀ ਵਾਲੇ ਬਾਈ ਕਹਿੰਦਾ ਵੀ ਕੋਈ ਬੱਚੇ 26,000 ਦੇ ਵਿੱਚ ਤਿੰਨ ਨਗ ਦਿੰਦਾ ਨਹੀਂ, ਕੱਲਾ ਕੱਲਾ ਅਗਲਾ ਕੱਲੇ ਕੱਲੇ ਦੀ 26-26 ਦੀ ਡਿਮਾਂਡ ਕਰਦਾ।
ਐ ਤਸੱਲੀ ਕਰਕੇ ਬਈ।
ਪਰ ਅੱਜ ਦੀ ਵੀਡੀਓ ਦੇ ਵਿੱਚ ਤਿੰਨੇ ਨਗਾਂ ਦੀ ਵੀਰ ਕਹਿੰਦਾ 26,000 ਰੁਪਏ ਦੇ ਦੇ ਦਾਂਗੇ, ਵਿੱਚੋਂ ਬਣਦਾ ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ। ਤੇ ਇਦੋਂ ਅੱਗੇ ਆਪਾਂ ਹੋਰ ਦਿਖਾਉਨੇ ਆ। ਤੇ ਇੱਕ ਵਾਈਟ ਕਲਰ ਦੇ ਵਿੱਚ ਹੀ ਫੇਰ ਆ ਗਈ, ਇਹਨੂੰ ਵੀ ਖੋਲ ਲਿਆ ਕਰਾਂ ਦੀ ਇੱਧਰ ਨੂੰ।
ਇਹ ਵੀਰੇ ਬੱਚੀ ਹੈਗੀ ਦੰਦਾਂ ਚੋਂ, ਠੀਕ ਹੈ ਵੀਰੇ, ਇਹ ਹੈਗੀ ਆ ਚੌਕ ਦੇ ਚੱਕਦੀ ਪਈ ਆ ਵੀਰੇ।
ਠੀਕ ਹੈ, ਠੀਕ ਹੈ, ਚੌਕ ਦੇ ਦੰਦ ਚੱਕਦੀ ਪਈ ਹੈ, ਹੈਂ।
ਹਾਂਜੀ, ਆਪਾਂ ਝੂਠ ਬੋਲ ਕੇ ਨਾ ਹੀ ਪਹੂ ਵੇਚਣਾ ਵੀਰੇ।
ਪਰ ਵੱਛੀ ਦੀ ਫੇਸ ਕੁਆਲਿਟੀ ਦੇਖੋ, ਅੰਗਰੇਜ਼ਾਂ ਵਰਗੀ ਪਈ ਆ ਮੂਹਰੋਂ ਮੂੰਹ ਤਾਂ ਹੈ ਨਾ, ਗੁਲਾਬੀ ਗੁਲਾਬੀ ਅੱਖਾਂ ਤੇ ਸਿੰਗ ਆ ਗਿਆ ਸੱਜਣੋ ਛੋਟਾ ਜਿਹਾ।
ਇਹ ਯਾਰ ਸਿੰਘ ਦਾ ਵੀਰੇ ਨੂੰ ਕੁਛ ਕਹਿੰਦਾ ਨੀ ਗਾ, ਇਹ ਤਾਂ ਬੱਚੀ ਨਾ ਤੋਰਦੀ ਪਈ ਇੱਧਰ ਨੂੰ ਵੀਰੇ।
ਹੂੰ ਹੂੰ ਇਹ ਕਿਹੜਾ ਕੋਈ ਮਾਰਦੀ ਹੈ ਨਾ।
ਵੀਰੇ ਬੱਚੀ ਦਾ ਸੀਮਨ ਭਰਿਆ ਹੋਇਆ ਵਾ, ਸੀਮਨ ਲੱਗਾ ਹੋਇਆ ਵਾ, ਸੀਮਨ ਲੱਗੇ ਨੂੰ 25 ਦਿਨ ਹੋ ਗਏ ਬੱਚੀ ਦੇ।
ਸੀਮਨ ਲੱਗਿਆ ਵਾ ਹੈ। ਠੀਕ ਹੈ, 25 ਦਿਨ ਚਲੋ ਆਪਾਂ ਤਾਂ ਖਾਲੀ ਮੰਨ ਕੇ ਦੇਣੀ ਹੈ।
ਆਪਾਂ ਵੀਰੇ ਕਿਵੇਂ ਨੁਗਰੀ ਹੁੰਦੀ ਆ ਨਾ ਖੜਾਈ ਵੀਰੇ।
ਪਰ ਵੀਰੇ ਇੱਕ ਗੱਲ ਹੈ, ਕੋਈ ਇਹਦੀ ਦੂਰੋਂ ਨੇੜੋਂ ਕੋਈ ਭਰਾ ਹੁੰਦਾ, ਜਿਹੜੀ ਗੱਲ ਦੀ ਆਪਾਂ ਸਪਸ਼ਟੀਕਰਨ ਕਰਨਾ ਵੀ ਮੰਨ ਕੇ ਚੱਲੋ ਕਿਸੇ ਵੀ ਪਸ਼ੂ ਦੇ ਕੋਈ ਵੀ ਬੰਦਾ ਲਿਆ ਕੇ ਆਪਦਾ ਡਾਕਟਰ ਤਸੱਲੀ ਕਰਾ ਸਕਦਾ।
ਹਾਂਜੀ ਯਾਰ, ਅਗਲੇ ਨੇ ਵੀਰੇ ਪੈਸੇ ਲਾਉਣੇ ਆ, ਸਾਨੂੰ ਕੀ ਡਰ ਆ, ਠੀਕ ਹੈ ਨਾ।
ਹਾਂ ਨਹੀਂ ਠੀਕ ਹੈ, ਸਹੀ ਗੱਲ ਹੈ, ਇਹ ਤਾਂ ਹੋਈ ਨਾ ਗੱਲ।
ਆ ਥਣ ਦਿਖਾਈ ਬੱਚੇ ਦੇ ਵੀਰੇ, ਰੋਕੀ ਵੀਰੇ ਮਾੜਾ ਜਿਹਾ।
ਬਾਈ ਕਹਿੰਦਾ ਵੀ ਅਗਲੇ ਨੇ ਪੈਸੇ ਲਾਉਣੇ ਆ, ਜਿਹੜੇ ਵੀ ਮਰਜ਼ੀ ਨਗਦੀ ਤਸੱਲੀ ਤੁਸੀਂ ਕਰਾ ਸਕਦੇ ਆ ਸੱਜਣੋ।
ਆ ਵੇਖ ਵੀਰੇ,
ਚਾਰ ਹੀ ਥਣ ਪੂਰੇ ਬਹੁਤ ਸੋਹਣੇ ਗੁਲਾਬੀ ਗੁਲਾਬੀ ਥਣ ਬੰਨ ਲਾ ਬਾਈ ਕਰਾ ਦਿਓ ਉੱਥੇ ਲਿਜਾ ਕੇ।
ਬੰਨ੍ਹਦੀ ਵੀਰੇ, ਗੁਲਾਬੀ ਨੌਸ ਆ ਵੀਰੇ, ਬੱਚੀ ਦੀ ਕੁਆਲਿਟੀ ਦਾ ਕੋਈ ਅੰਤ ਹੀ ਨਹੀਂ ਕੋਈ।
ਕੁਆਲਿਟੀ ਪੂਰੀ, ਸਹੀ ਗੱਲ ਹੈ। ਰੰਗ ਪ੍ਰਿੰਟ ਬਹੁਤ ਸੋਹਣਾ ਐ ਪਈ ਹੈ, ਨੁਗਰੀ ਵਿਸ਼ੇਰੀ ਵਰਗੀ ਚਮਕ ਦਮਕ। ਤੇ ਸੱਜਣੋ ਜਿਹੜਾ ਬਾਡੀ weight ਆ ਵੱਛੀ ਦਾ ਬਹੁਤ ਵਧੀਆ ਸੋਹਣਾ ਕੱਦ ਕਾਠ ਆ ਤੇ ਚਾਰ ਹੀ ਥਣ ਪੂਰੇ, ਮੈਂ ਕਿਹਾ ਵਿਰਲ ਤੇ ਥਣ ਲੱਗਿਆ, ਝੋਲੀ ਤਾਂ ਥੱਲੋਂ ਆਏ ਜਿਵੇਂ ਗੱਭਣ ਹੁੰਦੀ ਆ 5-4 ਮਹੀਨਿਆਂ ਦੀ, ਇਸ ਤਰ੍ਹਾਂ ਦੀ ਬਹੁਤ ਸੋਹਣੀ ਤੇ ਚੰਗੀ ਕੁਆਲਿਟੀ ਵਾਲੀ ਸੱਜਣੋ ਵੀ ਡਾਇਮੰਡ ਪੀਸ ਹੀ ਆ, ਸਹੀ ਗੱਲ ਹੈ।
ਇੱਧਰ ਹੀ ਬੰਨ੍ਹ ਦੇ ਵੀਰੇ। ਇਹ ਵੀਰੇ ਡਾਇਮੰਡ ਪੀਸ ਹੀ ਆ, ਇਹਦਾ ਡਾਇਮੰਡ ਪੀਸ ਹੀ ਆ। ਵੇਖ ਵੀਰੇ, ਕੌਣ ਦਿੰਦਾ ਇੰਨੇ ਚੰਗੇ ਚੰਗੇ ਬੱਚੇ? ਲੈ ਖੜਨੀ ਵੇਖ ਇਹਨੂੰ ਤਾਂ ਵੀਰੇ ਸਿੰਘ ਕਹਿੰਦੇ ਵੀ ਕੀ ਆ, ਇਹਦੀ ਮੂੰਹ ਮੰਗੀ ਕੀਮਤ ਆ ਜੋ ਮਾਨੀ ਜੋ ਮਾਨੀ ਯਾਰ।
ਹਾਂ ਸਹੀ ਗੱਲ ਹੈ, ਬਹੁਤ ਚੰਗੀ ਕੁਆਲਿਟੀ ਇੱਕ ਨੰਬਰ ਹੈ। ਇਹ ਕਿਹੜਾ ਮਾਰਦੀ ਹੈ ਹਨਾ, ਇਹ ਕਿਹੜਾ ਮਾਰਦੀ ਆ। ਪਰ ਆਪਾਂ ਹੁਣ ਇਹਦੀ ਕੀ ਡਿਮਾਂਡ ਵੀਰੇ ਕਰਨੀ ਆ?
ਵੀਰੇ ਮੁੱਲ ਕਰਨ ਨੂੰ ਆਪਾਂ ਏਦਾਂ ਦੀ ਬੱਚੀ ਦੇ ਸਿੰਘ ਦਿਖਾਏ ਹੁੰਦੇ 35 40 ਕਰ ਲੈਂਦੇ,
ਫਿਰ ਤਾਂ ਬਾਈ ਗੱਲਾਂ ਹੀ ਕੁਛ ਹੋਰ ਹੋਣਗੀਆਂ ਹਨਾ।
ਹੋਰ ਗੱਲਾਂ ਹੋਣੀਆਂ ਸੀ।
ਹਾਂ
ਅੱਜ ਮੁੱਲ ਤਾਂ ਵੀਰੇ ਬੱਚੇ ਦਾ ਕਰਨ ਨੂੰ 20 ਕਰ ਲਈਏ, ਇਹ ਆਪਾਂ ਵੀਰੇ 12,500 ਦਾ ਬੱਚਾ ਦੇਵਾਂਗੇ।
ਲਓ ਵੀ ਸੱਜਣੋ, ਬਾਈ ਦੇ ਬਿਲਕੁਲ ਜਾਇਜ਼ ਜਿਹੇ ਰੇਟ ਆ। ਬਾਈ ਕਹਿੰਦਾ ਵੀ ਜੇ ਤਾਂ ਸਿੰਗ ਨਾ ਹੁੰਦੇ ਵੱਛੀ ਦੇ ਤੇ ਅਸੀਂ ਵੀ ਬਾਈ 35,000 ਦੀ ਵੇਚਣ ਜਾਂਦੇ ਸੀ, ਪਰ ਆਪਾਂ ਨੂੰ ਸਿੰਗਾਂ ਦਾ ਕਰਕੇ ਆਪਾਂ ਸਿੰਗ ਸਿੰਗ ਕਰਕੇ ਬਾਈ ਨੇ ਲਈ ਹੈ ਤੇ ਸਿੰਗ ਸਿੰਗ ਕਰਕੇ ਗਾਂ ਭਰਾਵਾਂ ਨੇ ਹੋਰਾਂ ਨੇ ਲੈ ਜਾਣੀ ਹੈ।
ਵੀਰੇ ਦੱਸਾਂ ਗੱਲ ਕੀ ਹੁੰਦੀ ਆ,
ਵੇਖੋ ਕਿਹਦੇ ਘਰ ਦਾ ਸ਼ਿੰਗਾਰ ਬਣਦਾ। 12,500 ਰੁਪਏ ਦੇ ਵਿੱਚ ਨੁਗਰੀ ਵਿਸ਼ੇਰੀ ਵਰਗੀ ਤੁਹਾਨੂੰ ਵੱਛੀ ਮਿਲ ਜੂਗੀ। ਬਾਕੀ ਬਣਦਾ ਮਾਨਤਾਨ ਜੀਵਨ।
ਜੇ ਤਾਂ ਵੀਰੇ ਕੋਈ ਪਹੂ ਹੋਵੇ ਮਾੜਾ, ਠੀਕ ਆ ਜੀ, ਉਹਨੂੰ ਸਿੰਘ ਦੁਖਦੇ ਵੀ ਆ।
ਹਾਂ ਦੁੱਖ ਦੇ ਵੀ।
ਜੇ ਕੱਲ ਨੂੰ ਬੱਚੀ ਤਿਆਰ ਹੁੰਦੀ ਆ ਵੀਰੇ, ਜਾ ਕੇ ਅੰਦਰ ਸੌ ਜਾ, ਅਗਲਾ ਆਪ ਵਪਾਰੀ ਬਾਜਾਂ ਮਾਰੂਗਾ, ਵੀਰੇ ਪੈਸੇ ਕੀ ਲੈਣੇ ਆ।
ਸਹੀ ਗੱਲ ਆ, ਵਾਹ ਵੀ ਵਾਹ,
ਤੇ ਇਹ ਥੋੜਾ ਕਿ ਮੁੱਲ ਕਰਕੇ ਢੱਗੀ ਦਾ ਤੇ ਅਗਲੇ ਆਲੇ ਦੁਆਲੇ ਵਪਾਰੀ ਦੇ ਘੁੰਮੀ ਜਾਣਾ, ਠੀਕ ਹੈ ਨਾ ਵੀਰੇ।
ਸਹੀ ਗੱਲ ਹੈ, ਇਹ ਤਾਂ ਹੈ। ਬਾਈ ਕਹਿੰਦਾ ਵੀ ਜਿੱਦੇ, ਹਾਂ
ਮੁੱਲ ਕਰਕੇ ਅੰਦਰ ਪੈ ਜੀ, ਅਗਲਾ ਆਪ ਉਠਾਉਣ ਚਾਹੂਗਾ, ਬਾਬਾ ਮੁੱਲ ਕੀ ਆ ਬੱਚੀ ਦਾ, ਦੇ ਦੇ ਹੱਥਾਂ ਵਿਖਾਉਣਗੇ।
ਸਹੀ ਗੱਲ ਹੈ। ਤੇ ਪਰਮਾਤਮਾ ਸੁੱਖ ਰੱਖੇ। ਕਈ ਵਾਰੀ ਜੇ ਹੁਣ ਮੰਨ ਕੇ ਚੱਲ ਸੀਮਨ ਇਹਦੇ ਲੱਗਿਆ ਵਾ ਹੈ।
ਵੀਰੇ ਰਹਿ ਗਈ ਤਾਂ ਸਾਨੂੰ ਉਹਨੇ ਦੁੱਗਣੀ ਦੇ ਦੇਵੇ।
ਹਾਂ, ਸਹੀ ਗੱਲ ਹੈ।
ਕਿੰਨੇ ਦੀ ਦੇਵਾਂਗੇ ਨਾ? 12,500 ਦੀ।
ਜਿੱਦੇ ਚੈੱਕ ਪਾਸ ਹੋ ਗਈ ਉਹਦੇ ਦੁੱਗਣੇ ਦੀ ਆ।
12.5 ਦੀ ਦੁੱਗਣੇ ਦੀ ਅਸੀਂ ਲਵਾਂਗੇ ਵੀਰੇ।
ਹਾਂ, ਸਹੀ ਗੱਲ ਆ।
ਵੀਡੀਓ ਕਲਿੱਪ ਕਰਕੇ ਰੱਖ ਲਵੇ, ਇਹ ਨਾ ਅਗਲਾ ਕਹੇ ਵੀ ਝੂਠ ਬੋਲਦੇ ਆ,
ਹਾਂ, ਗੱਲ ਸਹੀ ਆ ਵੀਰ ਦੀ। ਹਾਂ, ਬਾਈ ਕਹਿੰਦਾ ਵੀ ਜਿੱਦੇ ਚੈੱਕ ਪਾਸ ਹੋ ਗਈ ਤੇ ਜਿਹੜੇ ਰੇਟ ਤੇ ਆਪਾਂ ਦਿੱਤੀ ਉਹ ਦੁੱਗਣੇ ਦੀ ਲਵਾਂਗੇ ਸੱਜਣੋ। ਬਹੁਤ ਚੰਗੀ ਕੁਆਲਿਟੀ ਵਾਲੀ ਆ ਗਈ ਬੱਚੀ।
ਕਿਉਂਕਿ ਵੀਰੇ ਆਪਣੇ ਕੋਲ ਥਾਂ ਥੋੜਾ ਵਾ, ਮਾਲ ਉਨਾ ਹੁੰਦਾ, ਆਪਾਂ ਤਾਂ ਵੀਰੇ ਵੇਚਣਾ ਹੁੰਦਾ।
ਸਹੀ ਗੱਲ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ।
ਹਾਂਜੀ ਹਾਂਜੀ।
ਤੇ ਇਦੋਂ ਅੱਗੇ ਆ ਗਈ ਬਾਈ ਬਲੈਕ ਕਲਰ ਦੇ ਵਿੱਚ, ਇਹਨੂੰ ਕੱਢ ਲਿਆ ਬਾਹਰ ਨੂੰ ਕਰਾਂ ਦੀ।
ਇਹ ਦੋ ਦੰਦ ਬੱਚਾ ਬਾਈ, ਖੋਲੀ ਵੀਰੇ।
ਇਹ ਆ ਗਈ ਦੋ ਦੰਦ ਬੱਚੀ ਹੈ। ਪਹਿਲਾਂ ਤਾਂ ਖੜੀ ਦੇ ਥਣ ਦੇਖੋ ਕਰਾਂ ਦੀ, ਪੂਰੀ ਵਿਰਲ ਤੇ ਥਣ ਲੱਗਿਆ, ਚਾਰ ਥਣ ਹੈ।
ਹਾਂਜੀ ਹਾਂਜੀ।
ਤੇ ਕੱਦ ਕਾਠ ਦਾ ਅੰਦਾਜ਼ਾ ਲਾਓ ਸੱਜਣੋ, ਪੂਰੀ ਲੰਮੀ ਵੇਲ ਆ ਤੇ ਸੋਹਣਾ ਕੱਦ ਕਾਠ ਆ।
ਤੋਰਨੀ ਵੀਰੇ
ਲੈ ਚੱਲੇ ਇੱਧਰ ਨੂੰ ਵੀਰੇ, ਕੱਦ ਕਾਠ ਬਹੁਤ ਸੋਹਣਾ ਹੈ ਨਾ ਬਾਈ ਜਿਵੇਂ।
ਬੱਚੀ ਦਾ ਵੀਰੇ। ਇਹਦਾ ਵੀ ਮੈਂ ਕਹਣਾ ਬਾਹਲੀ ਚੰਗੀ ਬੱਚੀ, ਕਿੰਨੀ ਚੰਗੀ ਕਾਲਾ ਵੀਰੇ।
ਸਹੀ ਗੱਲ ਆ। ਮੋੜ ਲਿਆ ਕਰਾਂ ਦੀ ਬਾਈ, ਵੇਲ ਕਰੋ ਚੈੱਕ, ਫੇਸ ਦੀ ਅੱਛਾ, ਮਦਰ ਕਾਰਡ ਕਿੰਨਾ?
ਇਹਦੀ ਮਾਂ ਥੱਲੇ ਵੀਰੇ ਦੁੱਧ 27-28 ਕਿਲੋ ਦੁੱਧ ਆ ਮਾਂ ਥੱਲੇ, 27-28 ਕਿਲੋ ਦਾ।
27-28 ਕਿਲੋ।
ਆਪਾਂ ਵੀਰੇ ਬੋਲਦੇ ਨਹੀਂ ਹੁੰਦੇ ਵੀਡੀਓ 'ਚ, ਸਾਰਾ ਆਪਾਂ ਨੂੰ ਮਿਲਦਾ, ਆਪਾਂ ਮਾਂ ਦੀ ਦਿਖਾ ਵੀ ਦੇਵਾਂਗੇ ਵੀਰੇ।
ਨਹੀਂ, ਸਹੀ ਗੱਲ ਆ। ਨਹੀਂ, ਇਹ ਤਾਂ ਹੈ। ਲਓ ਵੀ ਸੱਜਣੋ, ਇਹ ਆ ਗਈ ਬਲੈਕ ਕਲਰ ਦੇ ਵਿੱਚ, ਫੁੱਲ ਵੱਡੇ ਕੱਦ ਕਾਠ ਦੀ ਤੇ ਪੂਰੀ ਫੁੱਲ ਵੱਡੀ ਵੇਲ ਆ ਤੇ ਚਾਰ ਹੀ ਥਣ ਆ, ਫੋੜ ਛੰਗ ਵਾਧੂ, ਕਿਸੇ ਪਸ਼ੂ ਦੇ ਬਾਈ ਕਹਿੰਦਾ ਨਹੀਂ ਮਿਲਣੀ। ਤੇ ਸੋਹਣਾ ਕੱਦ ਕਾਠ ਆ, ਬਲੈਕ ਕਲਰ ਦੇ ਵਿੱਚ ਆ ਗਈ। ਭਾਵੇਂ ਤਾਂ ਕੋਈ ਜਰਸੀ ਦਾ ਸੀਮਨ ਲਵਾ ਲੇ, ਜਰਸੀ ਦੇ ਬੱਚੇ ਵੀ ਵਧੀਆ ਪਾਊ, ਤੇ HF ਦੇ ਵਿੱਚ ਤਾਂ ਨਹੀਂ ਪਾਉਣੀ ਪਾਉਣੇ ਹੈ ਨਾ।
ਵੀਰੇ ਬੱਚੀ ਦੇਖੀ ਉੱਤੋਂ ਪੱਧਰ ਪਈ ਆ, ਉੱਤੋਂ ਪੱਧਰ ਪਈ ਆ, ਚਮਕ ਚਮਕ ਬੱਚੀ ਦੀ ਬਾਹਲੀ ਆ, ਮੈਂ ਪੱਧਰ ਆ ਪੂਰੀ।
ਹਾਂ, ਸਟੇਟ ਬਹੁਤ ਉੱਪਰੋਂ ਬਿਲਕੁਲ ਐਨ, ਕੋਈ ਢੋਈ ਨਹੀਂ ਚੱਲਦੀ, ਸੋਹਣੀ ਪਿੱਠ ਪੁੜੇ ਦੀ ਬਣਾਵਟ ਆ। ਤੇ ਮੇਨ ਗੱਲ ਹੁੰਦੀ ਹੈ ਥਣ ਝੋਲੀ ਦੀ, ਥਣ ਚਾਰ ਹੀ ਹੈ ਤੇ ਸੋਹਣੇ ਥਣ ਆ, ਪੂਰੀ ਵਿਰਲ ਤੇ ਲੱਗੇ ਵੇ। ਤੇ ਬਾਕੀ ਚੰਗੀ ਆ ਗਈ, ਚਾਰੂ ਚੂਰੂ ਬਹੁਤਾ, ਖੁਰਨੀ ਚੁਰਨੀ ਹੈ ਨਾ।
ਮੈਂ ਕਹਣਾ ਛੱਡਦੀ ਨਹੀਂ ਕੁਛ ਵੀ ਯਾਰ।
ਸਹੀ ਗੱਲ ਆ, ਫੇਰ ਹੀ ਦਾ।
ਹਾਂਜੀ, ਇਹ ਰਾਤ ਹੀ ਵੀਰੇ ਮਾਲ ਆਇਆ ਆਪਣੇ ਕੋਲੇ।
ਤੇ ਵਧੀਆ ਫਿਰ ਇਹਦੀ ਕੀ ਡਿਮਾਂਡ ਆ ਬਲੈਕ ਕਲਰ ਵਾਲੀ?
ਇਹਦਾ ਵੀ ਮੁੱਲ ਵੀਰੇ 12,500 ਰੁਪਈਆ ਵਾ।
ਇਹਦਾ ਵੀ ਮੁੱਲ 12.5।
ਕਰ ਨੂੰ 20 ਕਰ ਲਈਏ, 22 ਕਰ ਲਈਏ ਵੀਰੇ, ਵੇਚਣੀ ਆਪਾਂ ਕਿਹੜਾ ਰੱਖਣਾ ਮਾਲ।
ਠੀਕ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਇਹਦਾ ਵੀ ਡਿਮਾਂਡ ਇਹਦੀ 12,500 ਰੁਪਈਆ, ਬਾਕੀ ਮਾਨਤਾਨ ਹੋ ਜੂ ਜੀਵਨ।
ਮਾਨ ਤਾਰ ਕੋਈ ਜੋੜੀ ਲੈਂਦਾ ਵਾ, ਜੋੜੀ 22,500 ਦੀ ਆ,
ਹਾਂ, ਲਓ ਵੀ ਸੱਜਣੋ, ਇੱਕ ਤਾਂ ਆ ਗਈ ਵਾਈਟ ਕਲਰ ਦੇ ਵਿੱਚ, ਇੱਕ ਆ ਗਈ ਬਲੈਕ ਵਾਲੀ। ਜੇ ਕੋਈ ਜੋੜੀ ਬਾਈ ਕਹਿੰਦਾ ਖਰੀਦਦਾ ਤੇ 22,000 ਚ, 22,500 ਰੁਪਏ ਦੇ ਵਿੱਚ ਤੁਹਾਨੂੰ ਜੋੜੀ ਮਿਲ ਜੂ।
22,500 ਚ। ਹੁਣ ਨਾ ਵੀਰੇ ਕੋਈ ਘਟਾਵੇ, ਆਪਾਂ ਐ ਨਿਚੋੜ ਕੇ ਪਹੂ ਦੀ ਵੀਡੀਓ ਪਾਉਂਦੇ ਹੁੰਦੇ ਆ।
ਸਹੀ ਗੱਲ ਆ, ਇਹ ਤਾਂ ਖਿੱਚ ਕੇ ਹੁੰਦੇ ਆ ਨਾ ਬਿਲਕੁਲ ਰੇਟ।
ਖਿੱਚ ਗਏ ਵੀਰੇ, 500-500 ਦਾ ਵੀਰੇ ਮਾਣ ਰਹਿ ਗਿਆ। ਤੂੰ ਵੀ ਦੱਸ ਦੇ, ਕੋਈ ਦਿੰਦਾ ਨਹੀਂ ਬੱਚਾ ਇਦਾਂ ਦਾ।
ਹਾਂ, ਸਹੀ ਗੱਲ ਆ, ਪੂਰੀ ਨਿੱਗਰ ਨਰੋਏ ਤੇ ਚੰਗੇ ਵਜਨ ਵਜੂਦ ਵਾਲੇ ਆ ਸਾਰੇ ਪਸ਼ੂਆਂ ਦੀ ਨਾ ਬਾਈ ਦੇ, ਜਿੰਨੇ ਬਾਈ ਕੋਲ ਜਾਨਵਰ ਆ, ਸੋਹਣੀ ਗਰੋਥ ਆ, ਕੋਈ ਐ ਨਹੀਂ ਕੋਈ ਹੰਭਿਆ ਜਿਹਾ ਪਸ਼ੂ ਆ ਜਾਂ ਕੁਛ।
ਚੰਗੇ ਆ ਬਈ ਵੀਰੇ। ਚੱਲ ਆਪਾਂ ਗੱਲ ਕਰਦੇ ਆ, ਚੱਲ ਆ ਦੋਨੇ ਬੱਚਾ ਅਗਲਾ ਲੈ ਕੇ ਆਂਦਾ 24-25 ਹਜ਼ਾਰ ਦੇ, ਕੱਲ ਨੂੰ ਇਹਦਾ ਵੀਰੇ ਰਹਿ ਜਾਂਦੀਆਂ ਵਾ ਤੇ ਐਕੀ 50,000 ਦਾ ਬੱਚਾ ਵੀਰੇ।
ਹਾਂ, ਸਹੀ ਗੱਲ ਆ ਬਾਈ, ਇਹ ਤਾਂ ਹੈ, ਕੁਆਲਿਟੀ ਪੂਰੀ ਫੁੱਲ ਆ ਸੱਜਣੋ।
ਕੁਆਲਿਟੀ ਵੀਰੇ ਫੁੱਲ ਆ
ਤੇ ਬਾਕੀ ਅੰਦਰੋਂ ਚੈੱਕ ਪਾਸਾ ਨਾ ਓਕੇ ਆ।
ਯਾਰ। ਅਗਲਾ ਆਪਾਂ ਪੈਸੇ, ਅਗਲੇ ਨੇ ਪੈਸੇ ਲਾਉਣੇ ਆ, ਅਸੀਂ ਪਾਟਾ ਵੀਰੇ ਨੋਟ ਨਹੀਂ ਲੈਣਾ, ਤਸੱਲੀ ਕਰਕੇ ਲੈ ਕੇ ਜਾਵੇ।
ਹਾਂ, ਸਹੀ ਗੱਲ ਆ ਵੀਰੇ, ਨਹੀਂ ਸਹੀ ਗੱਲ ਆ।
ਠੀਕ ਹੈ ਨਾ ਵੀਰੇ?
ਤੇ ਵੀਰੇ ਫਿਰ ਇਦੋਂ ਆ ਗਈ ਅੱਗੇ ਜਰਸੀ ਦਾ ਕ੍ਰੋਸ, ਇਹਦੀ ਦੱਸ ਕੀ ਡਿਟੇਲ ਆ?
ਜਰਸੀ ਇਹ ਪੰਜਾਬ ਦੀ ਆ ਵੀਰੇ।
ਪੰਜਾਬ ਵਾਲੀ ਜਰਸੀ ਆ ਬਾਈ ਕਹਿੰਦਾ। ਲਓ ਵੀ ਸੱਜਣੋ, ਕਰੋ ਕਰਾਂ ਦੀ ਚੈੱਕ, ਵੇਲ ਬੂਲ ਪੂਰੀ ਫੁੱਲ ਵੱਡੀ ਵੇਲ ਆ ਤੇ ਧੂਈ ਫਿਰਦੀ ਆ।
ਇਹ ਵੀ ਵੀਰੇ ਦੋ ਦੰਦ ਦਾ ਬੱਚਾ।
ਐ ਪੂਰੀ ਨਿੱਗਰ ਨਰੋਈ ਹੈ। ਲੈ ਚੱਲ ਕਰਾਂ ਦੀ ਵੱਡੇ ਵੀਰ।
ਇਹਦੇ ਵੀ ਵੀਰੇ ਸੀਮਨ ਭਰਿਆ ਹੋਇਆ ਵਾ, ਇਹਦੇ ਵੀ ਸੀਮਨ ਲੱਗਾ।
ਸੀਮਨ ਲੱਗਿਆ ਵਾ ਇਹਦੇ ਹੈ।
ਕਿਹੜੀ ਬੱਚੀ ਦੇ ਕਿਹਾ ਆਪਾਂ ਦੱਸਾਂਗੇ ਵੀਰੇ।
ਠੀਕ ਆ। ਕਿੰਨੇ ਦਿਨ ਹੋ ਗਏ ਜੀਵਨ ਸੀਮਨ ਲੱਗੇ ਨੂੰ?
ਇਹਦੇ ਵੀ ਵੀਰੇ 27 28 ਦਿਨ ਹੋ ਗਏ ਆ
27 28 ਦਿਨ ਹੋ ਗਏ ਸੱਜਣੋ ਸੀਮਨ ਲੱਗੇ ਨੂੰ।
ਵੀਰੇ। ਬੱਚੀ ਵੀਰੇ ਇੱਕ ਚੌੜੀ ਪਈ ਆ, ਇੱਕ ਪੱਧਰ ਬਾਹਲੀ ਬਾਹਲੀ ਚੰਗੀ ਬੱਚੀ ਆ
ਪੂਰੀ ਵੱਡੇ ਫੁੱਲ ਸਾਈਜ਼ ਦੀ ਹੈ। ਹਾਂ, ਪਿੱਠ ਪੁੜੇ ਦੀ ਬਣਾਵਟ ਕਰੋ ਚੈੱਕ ਜੀ। ਬਾਕੀ ਇਹਦੀ ਦੁੱਧ ਦੀ ਕੁਆਲਿਟੀ ਵੀ ਇਹਨਾਂ ਦੀ ਚੰਗੀ ਹੁੰਦੀ ਹੈ। ਜਿੱਦੇ ਵੈੜ ਗਾਂ ਚੰਗੀ ਤਿਆਰ ਹੋ ਗਈ ਨਾ, ਤੇ ਸੱਜਣੋ ਨਜ਼ਾਰੇ ਲਿਆ ਦਿੰਦੇ ਆ।
ਵੀਰੇ। ਥਾਣ ਵਿਖਾਈ ਆ, ਥਾਣ ਦੇਖ ਲਾ, ਚਾਰ ਹੀ ਥਾਣਾ,
ਇਹੋ ਜਿਹੇ ਪਸ਼ੂ ਚਾਰ ਹੀ ਥਣ ਹੈ, ਫੋੜ ਛਾਂਗ ਵਾਧੂ ਹੈ ਨਹੀਂ।
ਖੜਨੀ ਖੁੜਨੀ ਬੱਚੀ ਦੀ।
ਬਾਕੀ ਸੀਲਸ ਲੱਗਦਾ ਤਾਂ ਅੰਤੀ ਕੋਈ ਨਹੀਂ ਬਾਈ, ਜਿੱਥੇ ਮਰਜ਼ੀ ਰੋਕ ਲੈਂਦੇ ਆ, ਉੱਥੇ ਹੀ ਖੜ ਜਾਂਦੀ ਹੈ ਕਰਮਾਂ ਵਾਲੀ। ਲੈ ਚੱਲ ਕਰਾਂ ਦੀ, ਸੋਹਣਾ ਕੱਦ ਕਾਠ ਆ। ਤੇ ਇਹ ਆ ਗਈ ਸੱਜਣੋ ਪੰਜਾਬ ਵਾਲੀ ਜਰਸੀ। ਤੇ ਜੀਵਨ ਫਿਰ ਇਹਦੀ ਕੀ ਡਿਮਾਂਡ ਰਹੂ ਵੀਰੇ?
ਇਹਦੀ ਵੀ ਵੀਰੇ 12,500 ਰੁਪਿਆ, 12,500 ਰੁਪਿਆ
12,500 ਰੁਪਈਆ। ਠੀਕ ਹੈ, ਤਿੰਨਾਂ ਦੀ 12.5 12 ਹੀ ਮੰਨ ਕੇ ਗੱਲ ਆ ਗਈ।
ਸਿੱਧੇ। ਹਾਂ ਵੀਰੇ, ਘਰ ਨੂੰ ਦਾ ਵੀਰੇ 15 ਕਰ ਲਈਏ ਤਾਂ ਵੀ ਬੱਚੇ ਵਿਕਦੇ ਆ, ਕੀ ਫਾਇਦਾ ਆਪਾਂ ਦਾ ਵੀਰੇ।
ਸਹੀ ਗੱਲ ਆ ਸੱਜਣੋ, ਪਰ ਆਹ ਚੀਜ਼ਾਂ 12.5 ਚ ਮੇਰੇ ਹਿਸਾਬ ਨਾਲ ਤਾਂ ਕੋਈ ਨਹੀਂ ਦਿੰਦਾ। ਕੁਆਲਿਟੀ ਪੂਰੀ ਫੁੱਲ ਹੈ। ਬਸ ਆਹ ਹੁਣ ਬਲੈਕ ਕਲਰ ਦੇ ਵਿੱਚ ਆ ਗਈ, ਇਹਦੀ ਵੀ ਫੁੱਲ ਕੁਆਲਿਟੀ ਆ। ਬਿਲਕੁਲ ਨਿੱਕਾ ਕੰਨ ਆ, ਗੋਲ। ਪਰ ਬਾਈ ਕਹਿੰਦਾ ਵੀ ਆਪਾਂ 12,500 ਚ ਵੀਰੇ ਦੇਣੀ
ਵੀਰੇ ਏਡਾ ਕੁ ਬੱਚਾ ਹੁੰਦਾ ਵਾ, ਅਗਲਾ ਖਿੱਚੀ ਫਿਰਦਾ ਹੁੰਦਾ, ਉਹਦਾ 12 ਮੰਗ ਕੇ ਬਹਿ ਜਾਂਦਾ, ਠੀਕ ਹੈ ਨਾ।
ਆ। ਸਹੀ ਗੱਲ ਆ ਵੀਰ ਦੀ। ਤੇ ਇਦੋਂ ਅੱਗੇ ਆ ਗਈ ਬਾਈ ਡੱਬੀ ਵੱਛੀ, ਇਹਦਾ ਕੀ ਡਿਟੇਲ ਆ? ਪੂਰਾ ਫੁੱਲ ਸਾਈਜ਼ ਆ, ਵੱਡਾ ਕੱਦ ਕਾਠ ਆ ਸੱਜਣੋ।
ਖੋਲੀ ਵੀਰੇ।
ਬਾਈ ਦਾ ਕੱਦ ਵੀ 6 ਫੁੱਟਾਂ ਤੋਂ ਉੱਪਰ ਹੈ ਤੇ ਅੰਦਾਜ਼ਾ ਲਾਓ ਕਰਾਂ ਦੀ, ਐ ਕੋਠੇ ਜਿੱਡੀ ਵੈੜ ਆ। ਕੀ ਡਿਟੇਲ ਹੈ ਇਹਦੀ ਜੀਵਨ?
ਵੀਰੇ, ਦੋ ਦੰਦ ਬੱਚਾ ਨਿਜ ਕਲੀਅਰ ਚੈੱਕ ਕਰਾ ਦਿੰਨੇ ਆ।
ਠੀਕ ਹੈ, ਦੋ ਦੰਦ ਵੱਛੀ ਹੈ।
ਹਾਂਜੀ, ਇਹ ਆਪਾਂ ਵੀਰੇ ਧਰਮਕੋਟ ਤੋਂ ਲਈ ਆ, ਸ਼ਹਿਰ ਚੋਂ, ਠੀਕ ਆ।
ਠੀਕ ਹੈ।
ਕਿੱਥੋਂ ਲਈ ਆ ਆਪਾਂ ਬੰਦੇ ਨੂੰ ਕੋਲੇ ਲੈ ਜਾਂਗੇ ਉੱਥੇ, ਠੀਕ ਹੈ, ਗੱਲ ਕਹਿਣ ਦੀ ਨੀਗੀ। ਤੇ ਬੱਚੀ ਦਾ
ਪੂਰੀ ਫੁੱਲ ਵੱਡੀ ਹੈ ਤੇ ਬੇਲ ਬੂਲ ਕਰੋ ਚੈੱਕ। ਮੈਂ ਕਿਹਾ ਫਰੇਮ ਦੇ ਵਿੱਚ ਫੋਨ 'ਚ ਆਉਂਦੀ ਨਹੀਂ ਗੀ, ਐਡੀ ਲੰਮੀ ਵੈੜ ਹੈ ਤੇ ਚਾਰ ਹੀ ਥਣ ਹੈ।
ਤੋਰਦੀ ਵੀਰੇ ਇਧਰ। ਇਹ ਵੀਰੇ ਤਾਂ ਵੇਚਤੀ, ਗਾਂ ਸਿਆ ਹੁੰਦਾ ਪਹੂ ਉਹਨਾਂ ਕੋਲ ਹੋ ਗਏ ਜ਼ਿਆਦੇ।
ਕੱਦ ਕਾਠ ਦਾ ਕਰੋ ਅੰਦਾਜ਼ਾ, ਐ 22 ਤੋਂ ਫੁੱਟ ਉੱਚੀ ਲੰਘ ਗਈ ਤੇ ਪੂਰਾ ਫੁੱਲ ਸਾਈਜ਼ ਆ। ਜਾਤ ਬਰੀਡ ਤੁਹਾਡੇ ਸਾਹਮਣੇ ਆ, ਨਿੱਕਾ ਕੰਨ ਹੈ, ਗੋਲ ਤੇ ਪਿੰਕ ਨੋਜ਼ ਵਾਲੀ ਇਹ ਆ ਗਈ। ਮੋੜ ਲਾ ਕਰਾਂ ਦੀ ਬਾਈ। ਤੇ ਪੈਰਾਂ ਪੂਰਾਂ ਦੀ, ਲੱਤਾਂ ਪੈਰਾਂ ਦੀ ਪੂਰੀ ਮਜ਼ਬੂਤ ਆ।
ਹਾਂਜੀ, ਇੱਕ ਮਿੰਟ,
ਤੇ ਬਾਈ ਕਹਿੰਦਾ ਵੀ ਆਪਾਂ ਦੰਦ ਲਾਜ਼ਮੀ ਚੈੱਕ ਕਰਾਉਣੇ ਆ।
ਵੱਡੀ, ਅਗਲਾ ਕਹਿੰਦਾ ਪਾਣੀ ਹਨਾ ਵੀ ਚੌਗੀ ਹੋਊਗੀ।
ਹਾਂ, ਸਹੀ ਗੱਲ ਆ, ਕਿਉਂਕਿ ਫੁੱਲ ਵੱਡਾ ਕੱਦ ਕਾਠ ਆ। ਲਓ ਵੀ ਕਲੀਅਰ ਦੋ ਦੰਦ ਆ ਗਰੰਟੀ ਦੇ ਨਾਲ।
ਪਿਓਰ ਦੋ ਦੰਦ ਧੱਕਾ ਵਾਲਾ ਕਰਦੀ ਵੀਰੇ, ਖੁੱਲੀ ਰਹੀ ਹੈ ਨਾ
ਆਪਾਂ ਵੀ ਇਸ ਗੱਲ ਦੀ ਸੱਜਣੋ ਆਪਾਂ ਵੀ ਗਰੰਟੀ ਲੈਂਦੇ ਆ ਵੀ ਵੱਛੀ ਵਾਕਈ ਦੋ ਦੰਦ ਆ। ਬਾਕੀ ਅੰਦਾਜ਼ਾ ਤੁਸੀਂ ਲਾਉਣਾ, ਚਾਰ ਹੀ ਥਣ ਹੈ, ਹੋਰ ਸ਼ਾਂਗ ਵਾਧੂ ਹੈ ਨਹੀਂ ਤੇ ਵੇਲਬੁਲ ਬਹੁਤ ਲੰਬੀ ਹੈ ਬੈਠ ਦੀ, ਫੁੱਲ ਸਾਈਜ਼ ਵੱਡੇ ਕੱਦ ਕਾਠ ਦੀ ਹੈ।
ਵੀਰੇ, ਬਾਬੇ ਦੀ ਕਿਰਪਾ ਨਾਲ ਜੇ ਕਿਤੇ ਰਹਿ ਗਈ ਨਾ
ਮੈਂ ਕਹਿੰਦਾ ਇਦੂ ਵੱਡੀ ਗਾਂ ਤਾਂ ਕੋਈ ਦੇਖੀ ਨਹੀਂ ਏਡੇ ਵੱਡੇ ਕੱਦ ਕਾਠ ਵਾਲੀ, ਉਹ ਵੀ ਦੋ ਦੰਦ ਵੱਛੀ।
ਵੀਰੇ। ਮਾਂ
ਇਹਦਾ ਮਦਰ ਕੱਦ ਕੀ ਹੈ ਜੀਵਨ?
ਦਾ ਵੀਰੇ 42 ਕਿਲੋ ਆ, 42 ਕਿਲੋ 700 ਗ੍ਰਾਮ ਆ, ਬੰਦਿਆਂ ਨੇ ਕੰਡੇ ਤੇ ਮਿਣਿਆ ਹੋਇਆ ਵਾ ਬੱਚੀ ਦਾ ਰਿਕਾਰਡ ਵੀਰੇ।
ਅੱਛਾ, 42 ਕਿਲੋ ਹੈ ਜੀ ਮਾਤਾ ਦੁੱਧ। ਠੀਕ ਹੈ, ਠੀਕ ਹੈ। ਇਹਦੇ ਕੋਈ ਸੀਮਨ ਸੂਮਨ ਲੱਗਿਆ ਕਿਵੇਂ?
ਉਹ ਕਿਹੜਾ ਸੀਗਾ, ਹੈਗਾ ਸੀ ਕਿਹੜੇ ਸੀਮਨ 40 100 ਕੀ ਪਤਾ ਨਹੀਂ ਇਦਾਂ ਦਾ ਹੁੰਦਾ ਵਾ, ਉਹ ਸੀਮਨ ਦੀ ਬੱਚੀ ਆਪਾਂ ਡਿਟੇਲ ਵੀ ਲੈ ਦਾਂਗੇ ਕਿੰਨਾ ਘਰੋਂ ਲਈ ਆ।
ਅੱਛਾ, ਠੀਕ ਹੈ। ਬਾਕੀ ਜੇ ਜਿਹੜੇ ਭਰਾ ਨੇ ਖਰੀਦਣੀ ਹੋਈ, ਉਹਨੂੰ WhatsApp ਤੇ ਪੂਰੀ ਇਹਦੀ ਡਿਟੇਲ ਸੱਜਣੋ, ਬਾਈ ਕਹਿੰਦਾ ਵੀ ਬਾਇਓ ਡਾਟਾ ਆਪਾਂ ਦੇ ਦਾਂਗੇ।
ਹਾਂਜੀ,
ਮਦਰ ਕਾਰਡ ਹੈ ਜਿਹੜਾ ਇਹਦਾ 42 ਲੀਟਰ ਦਾ, 42 ਲੀਟਰ 700 ਗ੍ਰਾਮ ਪੱਕਾ ਬਾਈ ਕਹਿੰਦਾ ਗਾਰੰਟੀ ਹੋਊਗੀ, ਜਿਹੜੀ ਗੱਲ ਆਪਾਂ ਵੀਡੀਓ ਦੇ ਵਿੱਚ ਕਹਿਤੀ ਸੱਜਣੋ।
700 ਗ੍ਰਾਮ ਦਾ ਵੀਰੇ।
ਤੇ ਬਾਕੀ ਓਕੇ ਅੰਦਰ ਅੰਦਰ ਦੀ ਵੀਰੇ, ਤਸੱਲੀ ਕਰਾ ਲਿਆ।
ਯਾਰ ਅਗਲਾ ਤਸੱਲੀ ਕਰਾ ਕੇ ਲੈ ਕੇ ਜਾਵੇ ਬਈ, ਆਪਾਂ ਸਾਰੀਆਂ ਬੱਚਿਆਂ ਦੇ ਕਹਿੰਦੇ ਆ ਤਸੱਲੀ ਕਰਾ ਕੇ ਲੈ ਕੇ ਜਾਵੇ।
ਠੀਕ, ਮੇਨ ਗੱਲ ਹੁੰਦੀ ਹੈ ਤਸੱਲੀ ਦੀ।
ਹਾਂਜੀ।
ਜਦੋਂ ਕਿਸੇ ਦਾ ਬਈ ਮਨ ਸੰਤੁਸ਼ਟੀ ਹੋ ਜੇ, ਠੀਕ ਹੈ।
ਪਰ ਬੱਚੀ ਵੀਰੇ ਦੇਖੀ ਕੱਦ ਕੁੱਦ ਵੇਖੀ।
ਹਾਂ, ਕੱਦ ਕਾਠ ਦਾ ਤਾਂ ਪੂਰਾ ਫੁੱਲ ਵੱਡਾ।
ਤੂੰ ਆਪ ਹੀ ਦੱਸ ਦੇ ਵੀਰੇ ਕਿੱਡੀ ਬੱਚੀ ਆ।
ਕੋਠੇ ਜਿੱਡੀ ਵੱਛੀ ਆ ਸੱਜਣੋ।
ਫੋਨ ਤੇ ਭਾਵੇਂ ਨਿੱਕੀ ਲੱਗਦੀ ਆ, ਮੈਂ ਨਹੀਂ ਦੇਖਦਾ ਇੱਧਰ ਵੇਖ ਲੈ ਯਾਰ।
ਨਹੀਂ ਨਹੀਂ, ਫੁੱਲ ਸਾਈਜ਼ ਦੀ ਹੈ ਬਾਈ, ਫੁੱਲ ਸਾਈਜ਼ ਦੀ, ਵੱਡੇ ਕੱਦ ਕਾਠ ਦੀ ਆ। ਮੈਂ ਕਿਹਾ ਏਡੀ ਵੱਡੀ ਵੱਛੀ, ਉਹ ਵੀ ਦੋ ਦੰਦ ਰੀਜਨਲ, ਐਡਾ ਵੱਡਾ ਕੱਦ ਕਾਠ ਨਹੀਂ ਮਿਲਦਾ।
ਅਗਲਾ ਵੀਰੇ ਕਹਿੰਦਾ ਪੱਕੀ ਨਾ ਦੰਦੋਂ ਹੋਵੇ, ਪੂਰੇ ਦੋ ਦੰਦ ਬੱਚਾ।
ਨਹੀਂ, ਦੋ ਦੰਦ ਵੱਛੀ ਆ। ਤੇ ਜੀਵਨ ਫਿਰ ਇਹਦੀ ਕੀ ਡਿਮਾਂਡ ਆ ਵੀਰੇ?
13,500 ਰੁਪਿਆ।
13,500 ਰੁਪਈਆ।
13,500 ਰੁਪਿਆ।
ਠੀਕ ਹੈ। ਵਿੱਚੋਂ ਮਾਨਤਾਨ।
ਅਸੀਂ ਕਿਹੜਾ ਬੱਚੀ ਵੇਖ ਕੇ ਮੁੱਲ 25 ਕਰ ਲੈਣਾ।
ਹਾਂ, ਇਹ ਤਾਂ ਗੱਲ ਹੈਗੀ ਆ, ਪਰ ਬਾਈ ਕਹਿੰਦਾ ਵੀ ਆਪਾਂ ਨੂੰ ਭਾਅ 'ਚ ਮਿਲੀ ਆ, ਆਪਾਂ ਵੀ ਭਾਅ 'ਚ ਹੀ ਦੇਣੀ ਆ, ਆਪਾਂ ਕਿਸੇ ਦੀ ਛਿੱਲ ਨਹੀਂ ਵੱਟਣੀ। ਆਫ ਕੈਮਰਾ ਵੀ ਵੀਰ ਦੇ ਨਾਲ ਗੱਲਬਾਤ ਹੋਈ, ਬਾਈ ਕਹਿੰਦਾ ਵੀ ਆਪਾਂ 10% ਤੇ ਕੰਮ ਕਰਦੇ ਆ, ਐਵੇਂ ਕਿਸੇ ਦਾ ਗੱਲ ਨਹੀਂ ਸੱਜਣੋਂ ਵੱਢਦੇ। ਬਾਕੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਪੈਸਾ ਬਹੁਤ ਔਖਾ ਬਣਦਾ, ਜਿਹੜੀ ਚੀਜ਼ ਆਪਦੀ ਮਿਹਨਤ ਦੇ ਕਮਾਏ ਪੈਸੇ ਨਾਲ ਚੰਗੀ ਮਿਲ ਜੇ ਤੇ ਉਹਦੇ ਵਰਗੀ ਰੀਸ ਨਹੀਂ ਹੁੰਦੀ। ਕਿਉਂ ਬਾਈ? ਜਿਹੜੀ ਤਸੱਲੀ ਵਾਲੀ ਚੀਜ਼ ਮਿਲ ਜੇ ਉਹਦੇ ਵਰਗੀ ਫਿਰ ਤਾਂ ਰੀਸ ਹੀ ਨਹੀਂ।
ਸਹੀ ਗੱਲ ਆ ਬਈ। ਇਹ ਤਾਂ ਵੀਰੇ ਬੰਦਿਆਂ ਨੇ ਨਾ ਸਾਹਮਣ ਦੁੱਖੋਂ ਬੱਚੀ ਦੀ ਡੱਬੀ ਦੇਤੀ।
ਸਹੀ ਗੱਲ ਆ। ਜੇ ਕਿਸੇ ਭਰਾ ਨੇ ਘਰੇ ਕੋਈ ਸਾਂਭਣੀ ਆ,
ਠੀਕ ਹੈ ਨਾ? ਗਾਂ ਵੀਰੇ ਸਿਆਲ ਹੁੰਦਾ ਕਰਕੇ ਪਹੂ ਗਾਂ ਵੱਧ ਗਿਆ ਉਹਨਾਂ ਕੋਲੇ।
ਜੇ ਕਰਮ ਵਾਲੀ ਚੰਗੀ ਸਿਰੇ ਚੜ ਜੇ, ਮੈਂ ਕਿਹਾ 5-7 ਕਿੱਲੇ ਠੇਕੇ ਤੇ ਲੈਣ ਨਾਲੋਂ ਇਹ ਕੱਲੀ ਵੱਛੀ ਪਾਲ ਲੇ ਸੱਜਣੋਂ, ਬਾਰੇ ਨਿਆਰੀ ਹੋ ਜਾਣਗੇ।
ਹਾਂਜੀ। ਯਾਰ ਕੱਲੀ ਲੇਸੀ ਲੇਸੀ ਮੈਂ ਕਹਣਾ ਯਾਰ
ਹਾਂ, ਸਿਰੇ ਪ੍ਰਮਾਤਮਾ ਦੀ ਕਿਰਪਾ ਨਾਲ ਚੜ ਜੇ ਫਿਰ ਤਾਂ ਗੱਲਾਂ ਹੀ ਕਾਹਦੀਆਂ, ਕਿਉਂ ਬਾਈ?
ਗੱਲਾਂ ਹੀ ਕਾਹਦੀਆਂ ਬਈ, ਗੱਲਾਂ ਹੀ ਕਾਹਦੀਆਂ।
ਹਾਂ, ਤੇ ਨੰਬਰ ਬੋਲਦੇ ਜੀਵਨ ਫੇਰ ਆਪਦਾ ਦੁਬਾਰਾ।
ਜੇ ਵੀਰੇ ਕੋਈ ਹਾਈ ਜੋੜੀ ਲੈਂਦਾ ਵਾ, ਇਹ ਜੋੜੀ ਦੇਵਾਂਗੇ ਆਪਾਂ 23,000 ਦੀ।
ਹਾਂ, ਇੱਕ ਇਹ ਜਰਸੀ ਆ ਕ੍ਰੋਸ ਤੇ HF।
ਇੱਕ ਡੱਬੀ 23,000 ਦੀ ਜੋੜੀ ਦੇਵਾਂਗੇ।
ਹਾਂ, ਇਹ ਜੋੜੀ ਸੱਜਣੋਂ ਤੁਹਾਨੂੰ 23,000 ਰੁਪਏ ਦੇ ਵਿੱਚ ਬਾਈ ਕਹਿੰਦਾ ਮਿਲ ਜੂਗੀ ਤੇ ਬਹੁਤ ਵੱਡੇ ਕੱਦ ਕਾਠ ਦੀ ਆ। HF ਦੇ ਵਿੱਚ ਆ ਗਈ ਬੱਚੀ, ਦੋ ਦੰਦ।
ਦੋ ਬੱਚੇ ਆਪਣੇ ਰਹਿ ਗਏ ਵੀਰੇ।
ਤੇ ਦੋ ਬੱਚੇ ਇਧਰਲੇ ਪਾਸੇ ਦਿਖਾਉਨੇ ਆ, ਇਹਨੂੰ ਹੱਕ ਦੇ ਕਰਾਂ ਦੀ ਚਿੱਟੀ ਬੱਚੀ ਨੂੰ।
ਆ ਲੈ ਬਈ।
ਤੇ ਇਹਨਾਂ ਬੱਚਿਆਂ ਦੀ ਕੀ ਡਿਟੇਲ ਆ ਵੀਰੇ, ਕਿੰਨੀ ਉਮਰ ਹੋ?
ਇਹ ਤਾਂ ਵੀਰੇ ਹੈਗੇ ਆ ਤਿੰਨਾਂ ਤਿੰਨਾਂ ਮਹੀਨਿਆਂ ਦੇ ਦੋਨੇ ਬੱਚੇ।
ਤਿੰਨਾਂ ਤਿੰਨਾਂ ਮਹੀਨੇ ਦੇ ਦੋਨੇ।
ਹਾਂਜੀ।
ਠੀਕ ਹੈ। ਇੱਕ ਆ ਗਈ ਜਰਸੀ 'ਚ, ਇੱਕ ਆ ਗਈ HF 'ਚ।
ਇੱਕ ਹੈਗੀ HF ਚ ਵੀਰੇ। ਹਾਂਜੀ।
ਤੇ ਖੋਲ ਲਿਆ ਫਿਰ ਇੱਧਰ ਨੂੰ ਕਰਾਂ ਦੀ।
ਖੋਲ ਦੀ ਵੀਰੇ।
ਤੇ ਲਓ ਵੀ ਸੱਜਣੋ, ਤਿੰਨ ਤਿੰਨ ਮਹੀਨੇ ਉਮਰ ਆ ਬਾਈ ਕਹਿੰਦਾ ਦੋਨਾਂ ਬੱਚਿਆਂ ਦੀ।
ਥਣ ਵੀਰੇ ਚਾਰ ਚਾਰ ਹੀ ਆ, ਆਪਣੀ ਗਾਰੰਟੀ ਹੋਊਗੀ।
ਇੱਕ ਆ ਗਈ ਜਰਸੀ ਦੇ ਵਿੱਚ ਆ ਗਈ, ਇੱਕ ਆ ਗਈ HF 'ਚ। ਬੱਚੇ ਦੀ ਕੁਆਲਿਟੀ ਕਰੋ ਚੈੱਕ ਜੀ। ਲਓ ਵੀ ਸੱਜਣੋ, ਤਿੰਨਾਂ ਤਿੰਨਾਂ ਮਹੀਨਿਆਂ ਦੇ ਬੱਚੇ ਆ, ਬਹੁਤ ਸੋਹਣੇ।
ਖੜਾ ਲਈ ਵੀਰੇ।
ਰੋਕਲੀ ਕਰਾਂ ਦੀ, ਜਰਸੀ ਦੀ ਕੁਆਲਿਟੀ ਕਰੋ ਚੈੱਕ ਜੀ। ਬਿਲਕੁਲ ਛੋਟਾ ਫੇਸ, ਅਗਲਾ ਕਹਿੰਦਾ ਕੌਲੀ 'ਚ ਪਾਣੀ ਪਿਆਲਾ, ਤੇ ਕੌਲੀ 'ਚ ਪਾਣੀ ਪਿਆਉਣ ਵਾਲੀ ਗੱਲ ਆ, ਮੈਂ ਕਹਿੰਦਾ ਵੀ ਭਾਵੇਂ ਇਹਨੂੰ ਗਲਾਸ 'ਚ ਪਿਆਲਾ, ਹੈ ਨਾ।
ਕੋਲੀ ਨਾਲ ਲੈ ਕੇ ਆ, ਕੋਲੀ ਨਾਲ ਲੈ ਕੇ ਆਵੇ, ਪਾਣੀ ਪਿਆ ਕੇ ਵੇਖੇ ਪਹਿਲਾਂ ਪੀਂਦੀ ਆ ਤਾਂ ਨਹੀਂ ਪੀਂਦੀ।
ਸਹੀ ਗੱਲ ਆ ਬਾਈ, ਵਾਕਈ ਬਾਈ ਕਹਿੰਦਾ ਵੀ ਤਸੱਲੀ ਤੁਸੀਂ ਕਰਨੀ ਹੈ ਸੱਜਣੋ, ਪਰ ਕੁਆਲਿਟੀ ਇੱਕ ਨੰਬਰ ਆ। ਬੱਚਾ ਇਹ ਆ ਗਿਆ 3 ਮਹੀਨਿਆਂ ਦਾ, ਤਿੰਨਾਂ ਤਿੰਨਾਂ ਮਹੀਨਿਆਂ ਦੀ ਉਮਰ ਹੈ ਇਹਨਾਂ ਦੀ।
ਤਿੰਨਾਂ ਤਿੰਨਾਂ ਮਹੀਨਿਆਂ ਦੇ ਬੱਚੇ ਆ। ਹਾਂਜੀ।
ਤੇ ਚਾਰ ਚਾਰ ਹੀ ਥਣ ਆ, ਫੋੜ ਛਾਂਗ ਵਾਧੂ ਹੈ ਨੀ ਗੀ, ਮੋੜ ਲਾ ਕਰਾਂ ਦੀ ਵੀਰੇ। ਤੇ ਤਿੰਨ ਤਿੰਨ ਮਹੀਨੇ ਇਹਨਾਂ ਦੀ ਉਮਰ ਆ ਗਈ ਸੱਜਣੋ। ਇੱਕ ਆ ਗਈ ਜਰਸੀ 'ਚ, ਇੱਕ ਆ ਗਈ HF ਦੇ ਵਿੱਚ। ਚਾਰ ਚਾਰ ਹੀ ਥਣ ਆ, ਪੂਰੇ ਮੋਟੇ ਮੋਟੇ।
ਜੀਵਨ, ਫਿਰ ਇਹਨਾਂ ਦੀ ਡਿਮਾਂਡ ਵੀਰੇ?
ਜਿਹਦਾ ਕੱਲੀ ਕੱਲੀ ਲੈਣੀ ਆ ਵੀਰੇ, ਫੇਰ ਦਵਾਂਗੇ ਆਪਾਂ 7-7 ਹਜ਼ਾਰ ਦੀ।
ਹਾਂਜੀ, ਠੀਕ ਹੈ।
ਜੇ ਜੋੜੀ ਲੈਣੀ ਆ,
ਜੇ ਕੱਲੀ ਕੱਲੀ ਖਰੀਦਣੀ ਹੈ ਤੇ 7-7 ਹਜ਼ਾਰ ਰੁਪਈਆ।
ਹਾਂਜੀ।
ਤੇ ਜੇ ਜੋੜੀ ਖਰੀਦਣੀ ਹੈ?
ਫਿਰ 9000 ਦੀ।
ਜੋੜੀ?
ਜੋੜੀ।
ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਜੇ ਤਾਂ ਕੋਈ ਕੱਲੀ ਕੱਲੀ ਖਰੀਦੂ, 7-7 ਬਣ ਗਿਆ 14,000 ਰੁਪਈਆ, ਤੇ ਜੇ ਸੱਜਣੋ ਇਕੱਠਾ ਹੀ ਕੋਈ ਇੱਕੋ ਹੀ ਭਰਾ ਖਰੀਦਦਾ ਜੋੜੀ ਤੇ 9000 ਰੁਪਈਏ ਦੇ ਵਿੱਚ ਬਾਈ ਕਹਿੰਦਾ ਆਪਾਂ ਦੇ ਦਾਂਗੇ।
ਵੀਰੇ, ਕਿਹੜਾ ਅਗਲਾ ਸੋਚਦਾ ਨਾ ਇੱਕ ਵੱਛੀ ਲੈਣੀ ਆ, ਆਪਣੇ ਤੋਂ ਦੋ ਲੈ ਕੇ ਜਾਊ।
ਦੋ ਲੈ ਕੇ ਜਾਵੇ, ਸਹੀ ਗੱਲ ਆ।
ਕਿਹੜੇ ਬੰਦੇ ਨੇ ਕਹਿਣਾ 25,000 ਰੁਪਿਆ ਇੱਕ ਵੱਛੀ ਤੇ ਲਾਉਣਾ ਵਾ, ਐਦਾਂ ਦੀ ਵੱਛੀ ਤੇ 25 ਦੀ ਅਗਲਾ ਦੋ ਲੈ ਕੇ ਜਾਂਦਾ।
ਸਹੀ ਗੱਲ ਆ ਬਾਈ।
ਬਰੋਬਰ ਦੀਆਂ ਸਾਂਭਦਾ ਵੀਰੇ।
ਬਿਲਕੁਲ ਬਾਈ ਦੇ ਜਾਇਜ਼ ਰੇਟ ਆ ਸੱਜਣੋ। ਅੱਜ ਦੀ ਵੀਡੀਓ ਦੇ ਵਿੱਚ ਕਈ ਨਗ ਸੀ ਵੀਰ ਕੋਲੇ, ਸਾਰੇ ਨਗਾਂ ਦੀ ਆਪਾਂ ਡਿਟੇਲ ਲੈ ਕੇ ਦਿੱਤੀ ਆ। ਬਹੁਤ ਸੋਹਣੇ HF ਦੇ ਨਗੀਨੇ ਤੇ ਜਰਸੀ ਕ੍ਰਾਸ ਦੇ ਨਗੀਨੇ। ਬਾਕੀ ਜਿਹੜੀ ਆਪਾਂ ਤਿੱਕੜੀ ਦਿਖਾਈ ਆ, ਪਹਿਲ ਦੇ ਆਧਾਰ ਤੇ ਆਪਾਂ ਕੈਮਰਾ ਉਹਨਾਂ ਤੇ ਫੇਰ ਮਾਰ ਦਿੰਦੇ ਆ। 26,000 ਰੁਪਏ ਦੇ ਵਿੱਚ ਆ ਤਿੰਨ ਨਗ ਤੁਹਾਨੂੰ ਮਿਲ ਜਾਣੇ ਆ 26,000 ਰੁਪਏ ਦੇ ਵਿੱਚ।
ਆ ਜਰਸੀ ਬੱਚਾ ਦਾ ਵੀਰੇ ਮੈਨੂੰ ਬਾਹਲਾ ਪਿਆਰਾ ਲੱਗਦਾ।
ਖੋਲ ਲਿਆ ਕਰਾਂ ਦੀ, ਤਿੰਨਾਂ ਨੂੰ ਖੋਲ ਲਿਆ ਇੱਧਰ। ਜੇ ਕੋਈ ਤਿੰਨੇ ਨਗ ਖਰੀਦਦਾ ਤੇ 26,000 ਰੁਪਏ ਦੇ ਵਿੱਚ ਮਿਲ ਜਾਣਗੇ।
ਲੈ ਵੀਰੇ, ਖੋਲ ਲਈ। ਉਧਰ ਖੋਲ ਬਾਕੀ। ਆ ਦੇਖੀ ਵੀਰੇ, ਆ ਵੇਖ ਵੀਰੇ।
ਜਰਸੀ ਦੀ ਕੁਆਲਿਟੀ ਕਰੋ ਚੈੱਕ।
ਵੇਖ ਵੇਖ।
ਮੈਂ ਕਿਹਾ ਓਕੇ ਦੀ ਰਿਪੋਰਟ ਆਈ ਆ, ਨੁਗਰੀ ਵਛੇਰੀ ਵਰਗੀ ਆ, ਨੱਚਦੀ ਕੋਈ ਫਿਰਦੀ ਆ।
ਖੁੱਲਾ ਆ ਵੀਰੇ, ਪੂਰਾ ਖੁੱਲਾ ਬੱਚਾ। ਲੈ।
ਸਹੀ ਗੱਲ ਆ ਬਾਈ।
ਲੈ।
ਚਾਰ ਹੀ ਥਣ, ਕੁਆਲਿਟੀ ਦੇਖੋ ਪਹਿਲਾਂ ਤਾਂ, ਫੇਸ ਕੁਆਲਿਟੀ, ਨਿੱਕਾ ਕੰਨ ਪੂਰੀ ਆ, ਮੈਂ ਕਿਹਾ ਜਗਦੀ ਆ ਲਾਟ ਵਾਂਗੂ ਬਾਈ, ਹਨਾ?
ਖੜਨੀ ਵੇਖ ਬੱਚੇ ਦੀ ਵੀਰੇ।
ਚਮਕ ਦਮਕ ਇੱਕ ਨੰਬਰ।
ਪੂਰੀ। ਇਹ ਤਾਂ ਖੁੱਲੀ ਆਈ ਆ ਵੀਰੇ।
ਹੂੰ।
ਬੱਚੇ ਵੀਰੇ ਕਾਹਲੀ ਤਾਂ ਮਚਾਉਂਦੇ ਆ।
ਕੋਈ ਨੀ, ਕੋਈ ਨੀ, ਕੋਈ ਨੀ।